Sultanpur Lodhi ਦੀ ਨਵੀਂ ਦਾਣਾ ਮੰਡੀ ਦੇ ਵਿੱਚ ਵੀ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ। ਮੱਕੀ ਦੀ ਫਸਲ ਸੁਕਾਉਣ ਨੂੰ ਲੈ ਕੇ ਦੇਰੀ ਹੋ ਗਈ, ਜਿਸ ਤੋਂ ਬਾਅਦ ਪੂਰਾ ਵਿਵਾਦ ਭਖਿਆ। ਪ੍ਰਵਾਸੀ ਮਜ਼ਦੂਰਾਂ ਤੇ ਕਿਸਾਨ ਪਰਿਵਾਰ ਦਰਮਿਆਨ ਹਿੰਸਕ ਝੜਪ ਹੋਈ ਹੈ। ਜ਼ਖਮੀ ਕਿਸਾਨ ਸਿਵਲ ਹਸਪਤਾਲ 'ਚ ਭਰਤੀ ਕਰਵਾਏ ਗਏ ਨੇ। ਝੜਪ ਦੌਰਾਨ ਇੱਕ ਆੜ੍ਹਤੀ ਦੇ ਦਫ਼ਤਰ ਦੇ ਸ਼ੀਸ਼ੇ ਵੀ ਟੁੱਟੇ ਨੇ ਤੇ ਤਿੰਨੋਂ ਹੀ ਧਿਰਾਂ ਹੁਣ ਇੱਕ ਦੂਸਰੇ ਤੇ ਇਲਜ਼ਾਮ ਲਗਾ ਰਹੀਆਂ ਨੇ। Sultanpur Lodhi ਦੀ ਨਵੀਂ ਦਾਣਾ ਮੰਡੀ ਦੇ ਵਿੱਚ ਉਸ ਸਮੇਂ ਦਰਅਸਲ ਹੰਗਾਮਾ ਹੋ ਜਾਂਦਾ ਹੈ ਜਦੋਂ ਇੱਕ ਕਿਸਾਨ ਪਰਿਵਾਰ ਤੇ ਪ੍ਰਵਾਸੀ ਮਜ਼ਦੂਰਾਂ ਦਰਮਿਆਨ ਇੱਕ ਛੋਟੇ ਜਿਹੇ ਵਿਵਾਦ ਨੇ ਹਿੰਸਕ ਰੂਪ ਧਾਰ ਲਿਆ। ਇਸ ਝੜਪ ਦੌਰਾਨ ਕਿਸਾਨ ਪਰਿਵਾਰ ਤੇ ਕੁਝ ਪ੍ਰਵਾਸੀ ਮਜ਼ਦੂਰ ਵੀ ਜ਼ਖਮੀ ਹੋਏ ਨੇ, ਜੋ ਸਿਵਲ ਹਸਪਤਾਲ Sultanpur Lodhi 'ਚ ਜ਼ੇਰ ਇਲਾਜ ਨੇ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਦੀ ਮੱਕੀ ਦੀ ਫਸਲ ਸੁਕਾਉਣ ਦੇ ਵਿੱਚ ਦੇਰੀ ਹੋ ਰਹੀ ਸੀ। ਇਸ ਵਿਵਾਦ ਦੀ ਸ਼ੁਰੂਆਤ ਪਹਿਲਾਂ ਬਹਿਸ ਤੋਂ ਹੋਈ, ਲੇਕਿਨ ਹੌਲੀ-ਹੌਲੀ ਇਸਨੇ ਖੂਨੀ ਰੂਪ ਇਖਤਿਆਰ ਕਰ ਲਿਆ। ਝੜਪ ਹੋਈ ਹੈ, ਜਿਸ ਤੋਂ ਬਾਅਦ ਕਿਸਾਨ ਵੀ ਜ਼ਖਮੀ ਹੋਏ ਨੇ, ਪ੍ਰਵਾਸੀ ਮਜ਼ਦੂਰ ਵੀ ਜ਼ਖਮੀ ਦੱਸੇ ਜਾ ਰਹੇ ਨੇ। ਆੜ੍ਹਤੀ ਦੇ ਦਫ਼ਤਰ ਦੇ ਸ਼ੀਸ਼ੇ ਵੀ ਜਿਹੜੇ ਨੇ, ਕਿਉਂਕਿ ਇੱਟਾਂ ਪੱਥਰ ਚੱਲੇ ਨੇ, ਅਜਿਹੀ ਜਾਣਕਾਰੀ ਹੈ। ਹਿੰਸਕ ਰੂਪ ਇਸ ਛੋਟੀ ਜਿਹੀ ਝੜਪ ਨੇ ਜਿਹੜਾ ਹੈ ਉਹ ਇਖਤਿਆਰ ਕਰ ਲਿਆ। 100 ਦੇ ਕਰੀਬ ਪ੍ਰਵਾਸੀ ਮਜ਼ਦੂਰਾਂ ਨੇ ਡਾਂਗਾ, ਸੋਟੇ, ਇੱਟਾਂ ਪੱਥਰਾਂ ਦੇ ਨਾਲ ਹਮਲਾ ਕੀਤਾ, ਅਜਿਹੀ ਜਾਣਕਾਰੀ ਹੈ। ਪੁਲਿਸ ਦੇ ਧਿਆਨ ਦੇ ਵਿੱਚ ਮਾਮਲਾ ਲਿਆ ਦਿੱਤਾ ਗਿਆ ਹੈ ਤੇ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ।
ਮੈਂ ਸ਼ਾਮੀ ਗਿਆ ਸੀ ਉੱਥੇ ਆੜਤ ਤੇ ਕੱਦ ਕਰਕੇ ਫਿਰ ਬਾੜ ਸਾਹਿਬ ਦੇ, ਤੇ ਉੱਥੇ ਨਾ ਮੱਕੀ ਫੋਲੀ ਪਈ ਸੀ ਪਰਸੋਂ ਦੀ।
ਕਿਹੜੀ ਆੜਤ ਦੇ? ਅੱਛਾ ਜੀ।
ਕੱਲ ਧੁੱਪ ਨਹੀਂ ਲੱਗੀ ਤੇ ਅੱਜ ਉਹਨਾਂ ਕੱਲ ਵੀ ਫੋਲੀ ਥੋੜੀ ਜੀ ਤੇ ਅੱਜ ਵੀ ਫੋਲੀ ਆ, ਤੇ ਅੱਜ ਵੀ ਸੁੱਕੀ ਨਹੀਂ। ਮੈਂ ਦੁਪਹਿਰੇ ਵੀ ਉਹਨਾਂ ਕੋਲ ਗਿਆ, ਮੈਂ ਕਿਹਾ ਇਹਨੂੰ ਵਿੱਚ ਦੀ ਬੇਲਚੇ ਮਾਰੋ, ਇਹ ਸੁੱਕ ਜੂਗੀ। ਤੇ ਉਹ ਮੇਰੇ ਆਖੇ ਉਨਾ ਕੀ ਲੱਗੇ, ਮੁੜ ਕੇ ਫੇਰ ਜਾ ਕੇ ਬੈਂਚ ਤੇ ਸੌਂ ਗਏ। ਹੁਣ ਮੈਂ ਕੱਦ ਕਰਕੇ ਆਇਆ ਤੇ ਫੇਰ ਉਹ ਜਾ ਕੇ ਬੈਂਚ ਤੇ ਸੁੱਤੇ। ਮੈਂ ਕਿਹਾ ਜੇ ਤੁਸੀਂ ਮੱਕੀ ਨਹੀਂ ਫੁੱਲਣੀ, ਟਰਾਲੀ ਬਾਹਰ ਖੜੀ ਆ, ਤੁਸੀਂ ਵਿੱਚ ਲੱਦ ਦੋ, ਸਵੇਰ ਦਾ ਮੀਂਹ ਆ ਤੇ ਅਸੀਂ ਇਹਨੂੰ ਘਰੇ ਲੈ ਜਾਈਏ, ਜਦੋਂ ਮੀਂਹ ਦਾ ਹਟ ਜੂਗਾ ਤਾਂ ਅਸੀਂ ਬਾਹਰ ਚ ਲਿਆਵਾਂਗੇ ਇੱਥੇ ਮੰਡੀ। ਉਹ ਜੀ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਨੇ ਅੰਦਰ ਭਈਏ ਬੈਠੇ ਉਹਨਾਂ ਨੇ ਇਦਾਂ ਮੈਂ ਬਾਂਹ ਤੋਂ ਫੜਿਆ ਵੀ ਆ ਮੱਕੀ ਲੱਦ ਦੋ। ਉਹ ਜਿੰਨੇ ਬਾਹਰ ਭਈਏ 100 ਭਈਆ ਹੋਣਾ, ਉਹਨਾਂ ਕਿਸੇ ਦੇ ਬੇਲਚਾ ਆਇਆ, ਕਿਸੇ ਦੇ ਹੱਥ 'ਚ ਰੋੜਾ ਆ, ਸਾਡੇ ਉਹਨਾਂ ਛੱਡਤਾ। ਬਾਪੂ ਦੇ ਵੀ ਡਾਂਗ ਮਾਰੀ, ਮੇਰੇ ਗੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਫੜਿਆ। ਤੇ ਇੱਥੋਂ ਨਿਕਲੇ ਤਾਂ ਮੁੜ ਕੇ ਪਰਲੀ ਦੁਕਾਨ ਤੇ ਚਲੇ ਗਏ। ਜਿਹੜੇ ਬਾਹਰ ਹੀ ਗਏ 100 ਭਈਆ, ਉਹਨਾਂ ਰੋੜੇ ਸ਼ੁਰੂ ਕਰਤੇ ਤੇ ਉਹਨਾਂ ਦੇ ਸ਼ੀਸ਼ਿਆਂ 'ਚ ਰੋੜੇ ਵੱਜੇ।
ਪਰ ਉਹ ਤਾਂ ਕਹਿੰਦੇ ਸ਼ੀਸ਼ੇ ਦੇ ਰੋੜੇ ਤੁਸੀਂ ਮਾਰੇ ਆ।
ਅਸੀਂ ਕਿੱਥੋਂ ਮਾਰ ਲਾਂਗੇ? ਮੇਰੇ ਨਾਲ ਤਾਂ ਜਵਾਕ ਹੀ ਨਿੱਕੇ ਨਿੱਕੇ, ਮੇਰਾ ਤਾਂ ਗੁੱਟ ਪਹਿਲਾਂ ਹੀ ਤੋੜਤਾ ਸੀ ਬਾੜ ਸਾਹਿਬ ਦੀ ਦੁਕਾਨ ਤੇ, ਸਿਰ ਬਾਪੂ ਦਾ ਪਾੜਤਾ ਸੀ। ਰੋੜੇ ਕੀ ਮਾਰਨੇ? ਤੁਸੀਂ ਦੱਸੋ, ਮੈਂ ਮਾਰ ਸਕਦਾ ਇਹਨਾਂ?
ਕਿੰਨੇ ਜ਼ਖਮੀ ਹੋਏ ਤੁਹਾਡੇ?
ਜ਼ਖਮੀ ਅਸੀਂ ਤਿੰਨ ਜਣੇ ਹੋਏ ਜੀ।
ਕੀ ਕੀ ਨਾਮ ਉਹਨਾਂ ਦੇ?
ਇੱਕ ਮਨਕੀਰਤ,
ਕੀ ਕੀ ਨਾਮ ਆ?
ਇੱਕ ਮਨਕੀਰਤ 14 ਸਾਲ ਦਾ ਤੇ ਬਾਪੂ ਮੇਰਾ ਮਹਿੰਦਰ ਸਿੰਘ, ਉਹ ਹੈਗਾ 85 ਸਾਲ ਦਾ।
ਬਾਪੂ ਜੀ ਦਾ ਕੀ ਹੋਇਆ?
ਉਹਦਾ ਸਿਰ ਪਾੜਤਾ ਜੀ, ਉਹਦੇ ਟਾਂਕੇ ਲੱਗੇ ਸਿਰ 'ਚ।
ਉਹ ਕਿਹਨੇ ਪਾੜਿਆ?
ਉਹਨਾਂ ਬਈਆਂ ਨੇ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਕਰਦੇ ਵੀ ਇਹ ਭਈਏ ਆੜਤਾਂ ਤੇ ਬੈਠੇ ਆ ਤੇ ਆੜਤਾਂ ਦੇ ਜਿਹੜੇ ਮੁਨੀਮ ਆ, ਉਹ ਸਾਡੇ ਗਲ ਪੈਂਦੇ ਆ। ਜਿਹੜੇ ਸਾਡੇ ਉੱਥੇ ਘੁੱਗੀ ਸਾਹਿਬ ਆ ਉੱਥੇ ਉਹਨਾਂ ਦਾ ਪੱਲੇਦਾਰ, ਉਹ ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਕੋ, ਕਹਿੰਦਾ ਨਹੀਂ, ਇਹ ਮੇਰੇ ਹੀ ਆ। ਤੇ ਉਹਨੇ ਆਪਦੀ ਕਰਤੂਤੀ 'ਚ ਸਾਨੂੰ ਕਟਾਇਆ ਉੱਤੇ, ਮੇਰੀ ਦਾੜੀ ਪੱਟੀ ਤੋਂ। ਆਹ ਦੇਖੋ ਬਨੈਣ ਮੇਰੀ, ਆਹ ਚੀੜੀ ਹੇ ਨਹੀਂ ਪਾਟੀ, ਮੇਰੇ ਡੰਡੇ ਬਹੁਤ ਮਾਰੇ ਪਿੱਛੇ।
ਅੱਜ ਪਰਸੋਂ ਦਾ ਗੱਲ ਹੈਗਾ ਜੀ। ਪਰਸੋਂ ਬੰਦੇ ਸੁੱਤਾ ਪਿਆ ਸੀ, ਕਹਿੰਦਾ ਚੁੱਪ ਕਰਕੇ ਸੋ ਜਾਓ। ਬੰਦੇ ਬੋਲਦਾ ਸੀ, ਉਹਨੂੰ ਕੁੱਟਣ ਲੱਗ ਪਿਆ, ਮਾਰਾ ਇੱਥੇ ਮੇਰੇ ਕੋਲ ਟੱਟੀਆਂ ਲਗਾ ਜੀ। ਮੈਂ ਕੁਝ ਨਹੀਂ ਬੋਲਿਆ ਉਦੋਂ ਤੇ ਗੱਲ ਤੇ ਮੈਂ ਰਹਿਣ ਦਿੱਤਾ। ਮੈਂ ਕਿਹਾ ਚਲੋ ਕੋਈ ਬਾਤ ਨਹੀਂ, ਸ਼ਰਾਬ ਪਿਆ ਤਾਂ ਰਹਿਣ ਦੋ। ਅੱਜ ਫਿਰ ਕੁੱਟਣ ਲੱਗ ਪਿਆ ਜੀ। ਅੱਜ ਕੁੱਟਣ ਲੱਗ ਪਿਆ ਉਹਨੂੰ। ਮੈਂ ਕਿਹਾ ਜੀ ਸਰਦਾਰ ਜੀ, ਬੰਦੇ ਨੂੰ ਕਾਹਨੂੰ ਛੇੜਨਾ ਹੈ ਤੁਸੀਂ? ਜਿਹੜਾ ਤੁਹਾਡੇ ਮਾਲਕ ਹੈਗਾ, ਜਿਹੜਾ ਚੌਧਰੀ ਹੈ, ਉਹਨੂੰ ਕਹੋ। ਸਾਡਾ ਉਹਦੇ ਬਾਪੂ ਦਾ ਗਲਤੀ ਨਹੀਂ ਹੈ ਕੋਈ। ਬਾਪੂ ਜਿਹੜਾ ਹੈਗਾ ਨਾ, ਬਾਪੂ ਕਹਿੰਦਾ ਰਹਿਣ ਦੇ, ਰਹਿਣ ਦੇ। ਠੀਕ ਹੈ ਜੀ। ਬਾਪੂ ਜਿਹੜਾ ਨਾ, ਬਾਪੂ ਸਾਰੀ ਦੇਰ ਬਹਿ ਕੇ ਸਿਖਾਇਆ।